Amritsar ਕਾਰਪੋਰੇਸ਼ਨ ਤੇ ਬਾਰ-ਬਾਰ ਕਰਪਸ਼ਨ ਦਾ ਇਲਜ਼ਾਮ ਲੱਗਦਾ ਹੈ, ਪਰ ਉਹ ਇਲਜ਼ਾਮ ਇਸ ਵਾਰ ਕੋਈ ਹੋਰ ਨਹੀਂ, ਆਮ ਆਦਮੀ ਪਾਰਟੀ ਦੇ ਇੱਕ ਵੱਡੇ ਲੀਡਰ ਲਗਾ ਰਹੇ ਹਨ, ਜੋ ਕਿ ਐਕਟਿਵਿਸਟ ਵੀ ਹਨ, ਵਿਸ਼ਾਲ ਜੋਸ਼ੀ ਕ੍ਰਾਂਤੀ ਜੀ। ਤੇ ਅੱਜ ਉਹ ਇੱਕ ਬੜਾ ਵੱਡਾ ਖੁਲਾਸਾ ਲੈ ਕੇ ਆਏ ਹਨ ਕਿ ਕਾਰਪੋਰੇਸ਼ਨ ਦੀ ਕਰਪਸ਼ਨ ਦੇ ਮਿਲਦੇ ਸ਼ਹਿਰ ਵਾਸੀਆਂ ਨੂੰ ਕਿੱਡਾ ਵੱਡਾ ਹਰਜਾਨਾ ਭਰਨਾ ਪੈ ਰਿਹਾ ਹੈ। ਸ਼ਹਿਰ ਵਾਸੀਆਂ ਨੂੰ ਇੱਕ ਹਰਜਾਨਾ ਇਸ ਰੂਪ ਨਾਲ ਭਰਨਾ ਪੈ ਰਿਹਾ ਟ੍ਰੈਫਿਕ ਦੇ ਚੱਲਦੇ, ਜਿੱਥੇ ਕਿ ਕਈ ਵਾਹਨਾਂ ਨੂੰ Towingvan ਚੁੱਕ ਕੇ ਲਿਜਾਂਦੀ ਹੈ, ਪਰ ਉਸ ਦੀ ਟੈਂਡਰਿੰਗ ਕਿਸ ਤਰ੍ਹਾਂ ਪਾਸ ਕੀਤੀ ਗਈ, ਕਿਸ ਤਰੀਕੇ ਨਾਲ ਉਹ 'ਚ ਮਿਲੀ ਭਗਤ ਦੀ ਵਰਤੋਂ ਕੀਤੀ ਗਈ, ਉਸ ਦਾ ਚਿੱਟਾ ਖਾਸਾ ਲੈ ਕੇ ਅੱਜ ਸਾਡੇ ਸਟੂਡੀਓ ਦੇ ਵਿੱਚ ਹਾਜ਼ਰ ਹਨ। ਤੇ ਵਿਸ਼ਾਲ ਜੀ, ਸਵਾਗਤ ਤੁਹਾਡਾ Live Bharat ਜੀ।
ਜੀ ਸਰ।
ਤੁਸੀਂ ਸਮੇਂ-ਸਮੇਂ ਤੇ ਰਹਿੰਦੇ ਪ੍ਰਸ਼ਾਸਨ ਦੇ ਅਹ, ਜਿਹੜੇ ਕਰਪਟ ਆਫੀਸਰ ਹੈ, ਉਹਨਾਂ ਦੀ ਪੋਲ ਖੋਲਦੇ ਰਹਿੰਦੇ ਹੋ, ਤੇ ਅੱਜ ਇੱਕ ਬੜੀ ਵੱਡੀ ਲਿਸਟ ਲੈ ਕੇ ਆਏ ਹੋ ਸਾਡੇ ਨਾਲ ਅਹ, ਪੋਲ ਖੋਲਣ ਦੇ ਲਈ, ਜਿੱਥੇ ਕਾਰਪੋਰੇਸ਼ਨ ਨੂੰ ਤੁਸੀਂ ਟਾਰਗੇਟ ਕੀਤਾ ਜੀ।
ਬਿਲਕੁਲ ਜੀ, ਇਹ 'ਚ ਮੈਂ ਕਾਰਪੋਰੇਸ਼ਨ ਨੂੰ ਵੀ ਟਾਰਗੇਟ ਕੀਤਾ, ਇਹ 'ਚ ਆਪਾਂ police ਡਿਪਾਰਟਮੈਂਟ ਨੂੰ ਵੀ ਟਾਰਗੇਟ ਕੀਤਾ। ਇੱਕ ਸਾਡੇ ਸ਼ਹਿਰ amritsar ਦੇ ਵਿੱਚ ਅੱਜ ਕੱਲ੍ਹ ਇੱਕ ਠੇਕਾ ਪ੍ਰਾਈਵੇਟ ਕਾਰਪੋਰੇਸ਼ਨ ਵੱਲੋਂ ਅਲਾਟ ਕੀਤਾ ਗਿਆ ਟੋਵੇ ਵੈਨ ਦਾ। ਟੋਵੇ ਵੈਨ ਜਿਹੜੀ ਹੈ, ਕੋਈ ਵੀ ਆਪਣਾ ਕੋਈ ਬੈਂਕ ਜਾਂਦਾ, ਕੋਈ ਦੋ ਮਿੰਟ ਵਾਸਤੇ ਆਪਣੇ ਕੰਮ ਜਾਂਦਾ, ਦੋ ਮਿੰਟ ਬਾਅਦ ਉਹਦੀ ਗੱਡੀ ਢੋ ਕਰਕੇ ਤੇ ਇਹ ਲੈ ਜਾਂਦੇ ਆ ਤੇ ਮੁੜ ਕੇ ਪੰਦਰਾਂ ਸੌ ਰੁਪਏ ਦਾ ਉਹਦਾ ਚਲਾਨ ਹੁੰਦਾ, ਪੰਜ ਸੌ ਰੁਪਇਆ ਜਾਂਦਾ ਟ੍ਰੈਫਿਕ ਵਾਲਿਆਂ ਨੂੰ ਤੇ ਹਜ਼ਾਰ ਰੁਪਇਆ ਜਾਂਦਾ ਪ੍ਰਾਈਵੇਟ ਠੇਕੇਦਾਰ ਨੂੰ। ਮੈਂ
ਨਹੀਂ ਕਿ ਠੇਕੇਦਾਰ ਦਾ ਹਜ਼ਾਰ ਰੁਪਈਆ ਜਿਹੜੀ ਹੈ ਉਹ ਕਮਿਸ਼ਨ ਇਹਦੇ ਚ ਹੁੰਦੀ ਹੈ।
ਹਾਂ, ਉਹ ਉਹ ਜਿਹੜਾ ਹਜ਼ਾਰ ਰੁਪਈਆ ਜਿਹੜਾ ਉਹ ਟੈਂਡਰ ਹੋਇਆ, ਉਹ ਟੈਂਡਰ ਦੀ ਜਿਹੜੀ ਮੈਂ ਅੱਜ ਸ਼ਿਕਾਇਤ ਜਿਹੜੀ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਨੂੰ ਕੀਤੀ ਆ, ਜਿਹਦੇ 'ਚ ਮੈਂ ਸਿੱਧੇ ਸਿੱਧੇ ਨਾਮ ਬਾਈ ਨੇਮ ਲਿਖਿਆ, ਸੰਦੀਪ ਰਿਸ਼ੀ ਜਿਹੜੇ ਉਸ ਵੇਲੇ ਕਾਰਪੋਰੇਸ਼ਨ ਕਮਿਸ਼ਨਰ ਸੀ, ਜਿਨ੍ਹਾਂ ਨੇ ਟੈਂਡਰ ਅਲਾਟ ਕੀਤਾ। ਨੰਬਰ ਦੋ ਤੇ ਜਿਹੜੇ ਸਾਡੇ ਐਸਪੀ ਮੈਡਮ ਹੈ ਟ੍ਰੈਫਿਕ ਜਿਹੜੇ ਆ ਅਮਨਦੀਪ ਕੌਰ, ਮੈਂ ਉਹਨਾਂ ਦਾ ਨਾਮ ਲਿਖਿਆ। ਨੰਬਰ ਤਿੰਨ ਤੇ ਧਰਮਿੰਦਰ ਸਿੰਘ ਜਿਹੜੇ ਸਟੇਟ ਅਫਸਰ ਹੈਗੇ, ਜਿਨ੍ਹਾਂ ਨੇ ਇਹ ਟੈਂਡਰ ਦੀ ਤਜਵੀਜ਼ ਬਣਾਈ, ਜਿਨ੍ਹਾਂ ਨੇ ਟੈਂਡਰ ਦੀ ਸ਼ੁਰੂਆਤ ਕੀਤੀ ਵੀ ਇਹ ਟੈਂਡਰ ਹੋਣਾ ਚਾਹੀਦਾ। ਨੰਬਰ ਚਾਰ ਤੇ ਜਿਹੜਾ ਕੰਟਰੈਕਟਰ ਹੈਗਾ ਓਮ ਸਾਈ ਐਸੋਸੀਏਟ ਜਿਹੜੇ ਹੈਗੇ ਆ, ਇਹ ਉਹਨਾਂ ਨੂੰ ਬਾਈ ਨੇਮ ਮੈਂ ਲਿਖਿਆ। ਮੈਂ ਮੁੱਖ ਮੁੱਖ ਮੰਤਰੀ bhagwant mann ਸਾਹਿਬ ਨੂੰ ਮੈਂ ਅਪੀਲ ਕੀਤੀ ਹੈ ਕਿ ਮਾਨਯੋਗ ਜਿਹੜੇ ਆ ਸਾਡੇ ਡਾਇਰੈਕਟਰ ਵਿਜੀਲੈਂਸ ਬਿਊਰੋ, ਉਹਨਾਂ ਨੂੰ ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਕਰਨ ਦੇ ਆਦੇਸ਼ ਜਾਰੀ ਕੀਤੇ ਜਾਣ। ਸਬੂਤ ਸਾਰੇ ਮੈਂ ਨਾਲ ਲਗਾ ਕੇ ਜੀ।
ਤੁਸੀਂ ਸਭ ਤੋਂ ਪਹਿਲਾਂ ਸੰਦੀਪ ਰਿਸ਼ੀ ਦਾ ਨਾਮ ਲਿਆ ਜੇ, ਜੋ ਕਿ ਬੜੇ ਹੀ ਅਹ, ਅਹੁਦੇਦਾਰ ਵੱਡੇ ਆਈਏਐਸ ਅਫਸਰ ਹੈਗੇ ਹਨ, ਜਿਹੜੇ ਕਿ ਬਾਰ-ਬਾਰ amritsar ਦੇ ਵਿੱਚ ਆਉਂਦੇ ਹਨ।
ਆਈਏਐਸ ਅਫਸਰ ਹੈ।
ਹੁਣ ਜਿਵੇਂ ਕਿ ਜੀ ਵੀਹ ਦਾ ਵੀ ਸਮਿਟ ਹੋਣਾ ਸੀ ਤੇ ਸਪੈਸ਼ਲ ਉਹਨਾਂ ਦੀ ਡਿਊਟੀ ਲੱਗੀ ਸੀ, ਤੇ ਉਹਨਾਂ ਦੀ ਇਨਵੋਲਵਿੰਗ ਇਸ ਟੈਂਡਰ ਦੇ ਵਿੱਚ ਕਿਸ ਤਰ੍ਹਾਂ ਹੋ ਗਈ?
ਟੈਂਡਰ ਦੀ ਇਨਵੋਲਵਿੰਗ ਇਸ ਤਰ੍ਹਾਂ ਹੋਈ ਜੀ, ਮੈਂ ਅੱਠ ਪੰਜ ਦੋ ਹਜ਼ਾਰ ਤੇਈ ਦੀ ਗੱਲ ਹੈ, ਮੈਂ ਆਪਣੇ ਆਫਿਸ ਬੈਠਾ ਸੀ, ਮੈਨੂੰ ਕੋਈ ਮੇਰੇ ਸੱਜਣ ਮਿੱਤਰ ਹੈ ਸਤਨਾਮ ਸਿੰਘ ਜੀ, ਉਹ ਛੇਹਰਟੇ ਤੋਂ ਮਿਲਣ ਵਾਸਤੇ ਆਏ। ਉਹਨਾਂ ਨੇ ਸਿਰਫ ਮੈਨੂੰ ਇੱਕ ਜਸਟ ਫਾਈਲ ਪਕੜਾਉਣੀ ਸੀ ਤੇ ਜਾਣਾ ਸੀ ਵਾਪਸ। ਉਹ ਫਾਈਲ ਪਕੜਾ ਕੇ ਗੱਡੀ ਉਹਨਾਂ ਨੇ ਬਾਹਰ ਆਪਣੀ ਕਾਰ ਜਿਹੜੀ ਹੈ ਛੋਟੀ ਉਹਨਾਂ ਦੀ ਕਾਰ ਆਲਟੋ, ਉਹਨਾਂ ਨੇ ਸੁਵਾਨੀ ਮੋਟਰ ਦੇ ਬਾਹਰ ਲਗਾਈ ਤੇ ਜਦੋਂ ਫਾਈਲ ਫੜਾ ਪਕੜਾ ਕੇ ਉਹ ਦੋ ਮਿੰਟ ਬਾਅਦ ਬਾਹਰ ਗਏ ਤੇ ਉਹਨਾਂ ਦੀ ਕਾਰ ਉੱਥੇ ਨਹੀਂ ਸੀ। ਪਰ ਜਦੋਂ ਆਪਾਂ ਉਹਨਾਂ ਨੂੰ ਆਂਢ ਗੁਆਂਢ ਪੁੱਛਿਆ, ਉਹ ਕਹਿੰਦੇ ਜੀ ਤੁਹਾਡੀ ਕਾਰ ਜਿਹੜੀ ਹੈ ਟ੍ਰੈਫਿਕ police ਵਾਲੇ ਢੋ ਕਰਕੇ ਭੰਡਾਰੀ ਪੁਲ ਤੇ ਲੈ ਗਏ। ਜਦੋਂ ਆਪਾਂ ਭੰਡਾਰੀ ਪੁਲ ਤੇ ਗਏ ਤੇ ਉਹ ਕਹਿੰਦੇ ਜੀ ਇਹ ਸਾਡਾ ਕੋਈ ਰੋਲ ਨਹੀਂ ਹੈ, ਤੁਸੀਂ ਸਾਡੇ ਪੰਜ ਸੌ ਦੀ ਪਰਚੀ ਰਹਿਣ ਦਿਓ, ਤੁਸੀਂ ਹਜ਼ਾਰ ਰੁਪਏ ਦੀ ਪਰਚੀ ਇਹਨਾਂ ਦੀ ਕਟਵਾ ਦਿਓ ਟੋਵੇ ਵੈਨ ਵਾਲਿਆਂ ਦੀ, ਕਿਉਂਕਿ ਇਹ ਠੇਕਾ ਕਾਰਪੋਰੇਸ਼ਨ ਨੇ ਪ੍ਰਾਈਵੇਟ ਕਰ ਦਿੱਤਾ। ਉਹ ਤਰੀਕ ਸੀ ਅੱਠ ਪੰਜ ਦੋ ਹਜ਼ਾਰ ਤੇਈ ਆ, ਮੈਂ ਤੁਹਾਨੂੰ ਪਰਚੀ ਵੀ ਦਿਖਾ ਰਿਹਾ, ਡੇਟ ਹੈਗੀ ਆ ਅੱਠ ਪੰਜ ਦੋ ਹਜ਼ਾਰ ਤੇਈ। ਸਾਡੇ ਕੋਲ ਇੱਕ ਹਜ਼ਾਰ ਰੁਪਇਆ ਵਸੂਲਿਆ ਗਿਆ, ਰਸੀਦ ਨੰਬਰ ਜ਼ੀਰੋ ਜ਼ੀਰੋ ਪੰਜ।
ਇਹ ਇਹਦੇ 'ਚ ਕਸ਼ਮੀਰ ਸਿੰਘ ਟ੍ਰੈਫਿਕ ਇੰਚਾਰਜ ਦਾ ਵੀ ਨਾਮ ਲਿਖਿਆ ਵੀ ਇਹ ਥਰੂ ਆਉਂਦੇ ਪਰਚੀ ਕੱਟੀ ਗਈ। ਉਸ ਤੋਂ ਬਾਅਦ ਜਦੋਂ ਇਹ ਟੈਂਡਰ ਹੋ, ਇਸ ਤੋਂ ਬਾਅਦ ਮੈਂ ਆਰਟੀਆਈ ਪਾਈ, ਕਿਉਂਕਿ ਆਰਟੀਆਈ ਐਕਟਿਵਿਸਟ ਆਪਾਂ ਚੁੱਪ ਤੇ ਰਵਾਂਗੇ ਨਹੀਂ। ਆਪਾਂ ਜਦੋਂ ਆਰਟੀਆਈ ਪਾਈ, ਸਾਨੂੰ ਕੁਝ ਡਾਕੂਮੈਂਟ ਮਿਲੇ। ਡਾਕੂਮੈਂਟ ਜਿਹੜੇ ਆ ਬੜੇ ਹੈਰਾਨ ਕਰਨ ਵਾਲੇ ਆ ਕਿ ਅੱਠ ਤਰੀਕ ਨੂੰ ਸਾਡਾ ਗੱਡੀ ਢੋ ਕਰਕੇ ਲੈ ਗਿਆ ਪ੍ਰਾਈਵੇਟ ਕੰਟਰੈਕਟਰ, ਪਰ ਉਹਦਾ ਜਿਹੜਾ ਵਰਕ ਆਰਡਰ ਹੋਇਆ ਦਸ ਪੰਜ ਦੋ ਹਜ਼ਾਰ ਤੇਈ ਨੂੰ ਹੋਇਆ, ਯਾਨੀ ਕਿ ਦੋ ਦਿਨ ਬਾਅਦ। ਮੀਨਸ ਕਿ ਦੋ ਦਿਨ ਤਿੰਨ ਦੋ ਚਾਰ ਦਿਨ ਪਹਿਲੇ ਹੀ ਇਹ ਗੱਡੀਆਂ ਸ਼ਹਿਰ 'ਚ ਚੱਲ ਚੁੱਕੀਆਂ ਸੀ, ਟ੍ਰੈਫਿਕ police ਦੇ ਸਹਿਯੋਗ ਨਾਲ ਚੱਲ ਚੁੱਕੀਆਂ ਸੀ। ਮੈਡਮ ਜਿਹੜੀ ਐਸਪੀ ਟ੍ਰੈਫਿਕ ਉਦੋਂ ਐਸ ਇਹ ਸੀ ਅਮਨਦੀਪ ਕੌਰ, ਇਹਨਾਂ ਦੇ ਸਹਿਯੋਗ ਨਾਲ, ਕਾਰਪੋਰੇਸ਼ਨ ਦੇ ਸਹਿਯੋਗ ਨਾਲ ਗੱਡੀਆਂ ਆਲਰੇਡੀ ਪਹਿਲੇ ਚੱਲ ਚੁੱਕੀਆਂ ਸੀ, ਜਦ ਕਿ ਵਰਕ ਆਰਡਰ ਹਲੇ ਇਹਦਾ ਬਾਅਦ 'ਚੋਂ ਹੋਇਆ, ਦਸ ਤਰੀਕ ਨੂੰ ਹੋਇਆ।
ਕੀ ਇਹੀ ਡਰ ਸੀ police ਦੇ ਅੰਦਰ ਵਰਕ ਆਰਡਰ ਨਾ ਹੋਣ ਕਰਕੇ? police ਨੂੰ ਪਤਾ ਸੀ, ਇਸੇ ਕਰਕੇ police ਨੇ ਆਪਣੀ ਵੀ ਜਿਹੜੀ ਹੈ ਚਲਾਨ ਦੀ ਫੀਸ ਨਹੀਂ ਲਿੱਤੀ।
ਇਹ ਤੇ ਹੁਣ ਜਾਂਚ ਦਾ ਵਿਸ਼ਾ ਹੈ ਵੀ ਉਹਨਾਂ ਨੇ ਆਪਣਾ ਚਲਾਨ ਕਿਉਂ ਛੱਡਿਆ, ਬਾਕੀ ਨਹੀਂ ਛੱਡਿਆ ਹੋਏਗਾ। ਚਲੋ ਸਾਡਾ ਕੁਛ ਕੁਛ ਨੋਨ ਵੀ ਹੈ, ਸਾਨੂੰ ਜਾਣਦੇ ਵੀ ਹੈ ਕੁਛ, ਸਾਡਾ ਕਹਿੰਦੇ ਜੀ ਸਾਡਾ ਸਾਈਡ ਰਹਿਣ ਦਿਓ ਤੁਸੀਂ, ਪਰ ਇਹਦਾ ਕਰਵਾ ਦਿਓ। ਤੇ ਹੁਣ ਗੱਲ ਆਉਂਦੀ ਹੈ ਵੀ ਆਹ ਜਿਹੜੇ ਜਿਹੜੇ ਬੰਦੇ ਨੂੰ ਚਲਾ ਇਹ ਗੱਡੀਆਂ ਦਾ ਠੇਕਾ ਦਿੱਤਾ ਗਿਆ, ਉਹ ਬੰਦਾ ਕੋਲ ਲਾਇਸੈਂਸ ਹੈਗਾ ਸਿਵਲ ਕੰਟਰੈਕਟਰ ਦਾ, ਯਾਨੀ ਕਿ ਉਹ ਗਲੀਆਂ, ਸੜਕਾਂ, ਨਾਲੀਆਂ, ਪੁਲ ਵਗੈਰਾ ਕੰਸਟਰਕਸ਼ਨ ਦਾ ਕੰਮ ਕਰ ਸਕਦਾ। ਉਹਦੇ ਕੋਲ ਟਰਾਂਸਪੋਰਟ ਦਾ ਨਾ ਤੇ ਉਹਨਾਂ ਕੋਈ ਬਿਜ਼ਨਸ ਹੈ, ਨਾ ਉਹਨੂੰ ਕੋਈ ਟਰਾਂਸਪੋਰਟ ਦਾ ਉਹਦੇ ਕੋਲ ਕੋਈ ਐਕਸਪੀਰੀਅੰਸ ਹੈ। ਤੇ ਜਦੋਂ ਇਹਨਾਂ ਨੇ ਟੈਂਡਰ ਕਾਲ ਕੀਤਾ, ਟੈਂਡਰ ਦੇ ਵਿੱਚ ਇਹ ਸ਼ਰਤ ਵੀ ਜਿਹੜੀ ਹਟਾ ਦਿੱਤੀ ਗਈ। ਇਹ ਸ਼ਰਤ ਮੈਂ ਸਿੱਧੇ ਤੌਰ ਤੇ ਨਾਮ ਲਵਾਂਗਾ, ਸੰਦੀਪ ਰਿਸ਼ੀ ਆਈਏਐਸ ਅਫਸਰ, ਜਿਹੜੇ ਉਸ ਵੇਲੇ ਮੌਜੂਦਾ ਕਮਿਸ਼ਨਰ ਸੀ, ਉਹਨਾਂ ਵੱਲੋਂ ਤੇ ਸਟੇਟ ਅਫਸਰ ਧਰਮਿੰਦਰਜੀਤ ਸਿੰਘ ਵੱਲੋਂ ਮਿਲੀ ਭਗਤ ਦੇ ਨਾਲ ਇਹ ਸ਼ਰਤ ਉਡਾਈ ਹਟਾ ਦਿੱਤੀ ਗਈ, ਕਿਉਂਕਿ ਇਹਨਾਂ ਦਾ ਵਾਕਫ ਸੀ ਇਹ ਜਿਹੜਾ ਕੰਟਰੈਕਟਰ, ਸ਼ਾਇਦ ਇਹਨੂੰ ਫਾਇਦਾ ਪਹੁੰਚਾਉਣ ਵਾਸਤੇ, ਆਰਥਿਕ ਫਾਇਦਾ ਪਹੁੰਚਾਉਣ ਵਾਸਤੇ ਸ਼ਰਤ ਹਟਾ ਦਿੱਤੀ ਗਈ ਕਿ ਇਹ ਜਿਹੜਾ ਬੰਦਾ ਕੰਟਰੈਕਟ ਲਏਗਾ ਉਹਦੇ ਕੋਲ ਟਰਾਂਸਪੋਰਟ ਦਾ ਕੋਈ ਐਕਸਪੀਰੀਅੰਸ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ।
ਤੇ ਮੇਰਾ ਇੱਕ ਸਵਾਲ ਹੈਗਾ ਤੁਹਾਡੇ ਨਾਲ ਕਿ ਸਭ ਤੋਂ ਪਹਿਲਾਂ ਤੇ ਇਹ ਦੱਸੋ ਕਿ ਇਹ ਇੱਕ ਕਾਰਪੋਰੇਸ਼ਨ ਕਮਿਸ਼ਨਰ ਇਸ ਤਰ੍ਹਾਂ ਦਾ ਟੈਂਡਰ ਕਰਵਾ ਸਕਦਾ?
ਨਹੀਂ ਜੀ, ਇਹਦੇ 'ਚ ਕਾਰਪੋਰੇਸ਼ਨ ਜਿਹੜੀ ਹੈ, ਕਾਰਪੋਰੇਸ਼ਨ ਇੱਕ ਡਿਪਾਰਟਮੈਂਟ ਹੈ ਲੋਕਲ ਬੋਡੀ ਸਥਾਨਕ ਸਰਕਾਰਾਂ ਵਿਭਾਗ ਦਾ। ਇਹ ਕਾਰਪੋਰੇਸ਼ਨ ਜੋ ਵੀ ਕੋਈ ਫੈਸਲਾ ਲਏਗਾ, ਪਹਿਲੇ ਸਰਕਾਰ ਦੀ ਮਨਜ਼ੂਰੀ ਤੋਂ ਬਿਨਾਂ ਕੋਈ ਫੈਸਲਾ ਨਹੀਂ ਲੈ ਸਕਦਾ। ਇਹ ਫਸਟ ਟੈਂਡਰ ਹੋਏਗਾ ਜਿਹੜਾ ਸੰਦੀਪ ਰਿਸ਼ੀ ਜੀ ਨੇ ਸਰਕਾਰ ਦੀ ਮਨਜ਼ੂਰੀ ਲਏ ਤੋਂ ਬਿਨਾਂ ਆਪਣੇ ਤੌਰ ਦੇ ਉੱਤੇ ਜਾਰੀ ਕਰ ਦਿੱਤਾ। ਇਹਨਾਂ ਦੇ ਇਹਨਾਂ ਦਾ ਕੀ ਇੰਟਰਸਟ ਹੀ ਹੈ, ਹੁਣ ਜਾਂਚ ਦੇ ਵਿੱਚ ਵਿਜੀਲੈਂਸ ਨੂੰ ਦੱਸਣਗੇ ਜਾਂ ਮੁੱਖ ਮੰਤਰੀ ਸਾਹਿਬ ਜਿਹੜੇ ਡਿਪਾਰਟਮੈਂਟ ਦੀ ਡਿਊਟੀ ਲਾਣਗੇ ਉੱਥੇ ਜਾ ਕੇ ਆਪਣਾ ਜਵਾਬ ਦੇਣਗੇ ਵੀ ਇਹਦਾ ਕੀ ਇੰਟਰਸਟ ਸੀ ਜਿਹੜਾ ਇਹਨਾਂ ਨੇ ਸਰਕਾਰ ਦੀ ਮਨਜ਼ੂਰੀ ਲੈਣੀ ਜ਼ਰੂਰੀ ਨਹੀਂ ਸਮਝੀ।
ਯਾਨੀ ਕਿ ਇਹ ਟੈਂਡਰ ਦੇ ਵੀ ਦਿੱਤਾ ਗਿਆ, ਤਾਂ ਹੁਣ ਜਿਹੜੀ ਮੌਜੂਦਾ ਕੰਪਨੀ ਹੈ ਉਹ ਕਿਹੜੀ ਕਿਹੜੀ ਗੱਡੀ ਟੋ ਕਰਦੀ ਪਈ ਹੈ?
ਮੌਜੂਦਾ ਗ- ਗ- ਜਿਹੜੀ ਕੰਪਨੀ ਹੈ ਉਹ ਤੇ ਮੈਂ ਤੁਹਾਨੂੰ ਇਹ ਦਿਖਾਵਾਂਗਾ ਉਦਯਮ ਰਜਿਸਟ੍ਰੇਸ਼ਨ ਸਰਟੀਫਿਕੇਟ। ਉਹਦੇ ਵਿੱਚ ਇਹਨਾਂ ਨੇ ਆਪਣੇ ਆਪ ਨੂੰ ਜਿਹੜਾ ਪਾਸ ਕਰਾਇਆ, ਇਹਨਾਂ ਕੋਲ ਸਿਰਫ ਮੈਨੂਫੈਕਚਰਿੰਗ ਇਹਨਾਂ ਨੇ ਸ਼ੋਅ ਕੀਤੀ ਹੈ ਤੇ ਦੂਸਰਾ ਇਹਨਾਂ ਨੇ ਟ੍ਰੇਡਿੰਗ ਸ਼ੋਅ ਕੀਤੀ ਹੈ, ਯਾਨੀ ਕਿ ਇਹਨਾਂ ਕੋਲ ਗੁੱਡਸ ਐਂਡ ਸਰਵਿਸ the licence ਨਹੀਂ ਹੈ ਤੇ ਇਸ ਕਰਕੇ ਟਰਾਂਸਪੋਰਟ ਦਾ ਬਿਜ਼ਨਸ ਚਲਾ ਵੀ ਨਹੀਂ ਸਕਦੇ। ਇਹ ਜਾਂ ਜੀਐਸਟੀ ਦੀ ਵੀ ਚੋਰੀ ਹੋ ਰਹੀ ਹੈ ਇਹਨਾਂ ਵੱਲੋਂ, ਸਰੇਆਮ ਚੋਰੀ ਜੀਐਸਟੀ ਦੀ ਵੀ ਹੋ ਰਹੀ। ਜੇ ਅਸੀਂ ਕਿਤੇ ਜ਼ਿਕਰ ਨਹੀਂ ਕੀਤਾ, ਜੀਐਸਟੀ ਦਾ ਨਾਂ ਤੇ ਜ਼ਿਕਰ ਕੀਤਾ ਬਈ ਜੀਐਸਟੀ ਕੌਣ ਵਸੂਲੇਗਾ।
ਟੈਂਡਰ ਦੇ ਵਿੱਚ ਕਿਤੇ ਜੀਐਸਟੀ ਦਾ ਜ਼ਿਕਰ ਵੀ ਨਹੀਂ ਕੀਤਾ ਗਿਆ, ਜੀਐਸਟੀ ਨੰਬਰ।
ਨਾ ਇਹਨਾਂ ਦੀਆਂ ਜਿਹੜੀਆਂ ਪਰਚੀਆਂ ਛਪਣ ਡੀਆਂ, ਅੱਜ ਵੀ ਹੋਰ ਵੀ ਪਰਚੀਆਂ ਮੇਰੇ ਕੋਲ ਹੈ, ਨਾ ਇਹਨਾਂ ਦੀ ਫਰਮ ਦਾ ਨਾਮ ਹੈ, ਨਾ ਇਹਦੇ ਉੱਤੇ ਕੋਈ ਜੀਐਸਟੀ ਨੰਬਰ ਹੈ। ਇਹ ਸਾਰਾ ਜਿਹੜਾ ਮਿਲੀ ਭਗਤ ਦਾ ਬੜਾ ਵੱਡਾ ਸਕੈਂਡਲ ਜਿਹੜਾ ਪੰਜਾਬ police ਦੀ ਟ੍ਰੈਫਿਕ ਡਿਪਾਰਟਮੈਂਟ ਔਰ ਕਾਰਪੋਰੇਸ਼ਨ ਔਰ ਇੱਕ ਪ੍ਰਾਈਵੇਟ ਕੰਟਰੈਕਟਰ ਦੁਆਰਾ ਚਲਾਇਆ ਜਾ ਰਿਹਾ ਤੇ ਸ਼ਹਿਰ ਵਾਸੀ ਅਤੇ ਚੰਗੇ ਖਾਸੇ ਦੁਖੀ ਹੈ ਤੇ ਮੈਂ ਇਹਨਾਂ ਨੂੰ ਨਿਜਾਤ ਦਿਵਾਵਾਂਗਾ। ਸਾਰੇ ਸ਼ਹਿਰ ਵਾਸੀਆਂ ਨੂੰ ਟੈਂਡਰ ਕੈਂਸਲ ਕਰਾਵਾਂਗੇ ਜਾਂ ਗਲਤ ਟੈਂਡਰ ਕਰਨ ਵਾਲਿਆਂ ਦੇ ਖਿਲਾਫ ਐਫ ਆਈ ਆਰ ਵੀ ਕਰਾਵਾਂਗੇ, ਚਾਹੇ ਸਾਨੂੰ ਹਾਈ ਕੋਰਟ ਵੀ ਜਾਣਾ ਪਵੇ। ਇਹ 'ਚ ਇੱਕ ਚੀਜ਼ ਹੋਰ ਹੈ ਵੀ ਇਹ ਸਿਰਫ ਟਾਰਗੇਟ ਕਰਦੇ ਛੋਟੀਆਂ ਕਾਰਾਂ ਨੂੰ, ਜਿਹੜੀਆਂ ਈਜ਼ੀਲੀ ਢੋ ਕਰਕੇ ਹੈ, ਜਿੱਥੇ ਆਰਾਮ ਨਾਲ ਲੈ ਕੇ ਜਾ ਸਕਣ। ਅੱਜ ਤੱਕ ਇੱਕ single bus, truck, trolley, tractor trolley, ਵੱਡੇ ਟਰਾਲੇ, ਛੇ ਟਾਇਰੀ, ਬਾਰਾਂ ਟਾਇਰੀ, ਅਠਾਰਾਂ ਟਾਇਰੀ, ਇਹਨਾਂ ਨੇ ਅੱਜ ਤੱਕ ਨਹੀਂ ਢੋ ਕੀਤਾ। ਦੂਸਰੀ ਗੱਲ ਹੈ, ਸ਼ਹਿਰ 'ਚ ਹਜ਼ਾਰਾਂ ਕਿੰਨੀਆਂ ਇਹੋ ਜਿਹੀਆਂ ਰੋਡਾਂ ਮੈਂ ਤੁਹਾਨੂੰ ਦਿਖਾਵਾਂਗਾ ਜਿਨ੍ਹਾਂ ਉੱਤੇ ਮੋਟਰਸਾਈਕਲ ਜਿਹੜੇ ਆ ਉਹਨਾਂ ਨੇ ਲੋਕਾਂ ਨੇ ਬੇਤਰਤੀਬ ਲਾਏ ਆ, ਜਿਹਨਾਂ ਯਾਤਾਯਾਤ ਦੇ ਵਿੱਚ ਬਾਧਿਤ ਹੁੰਦੇ ਆ। ਪਰ ਇਹਨਾਂ ਕੋਲ ਕੋਈ ਕਨ- ਇਹ ਜਿਹੜਾ ਕੰਡਕਟਰ ਹੈ, ਇਹਦੇ ਕੋਲ ਕੋਈ ਇਹੋ ਜਿਹਾ ਨਹੀਂ ਹੈਗਾ ਢੋਵੇ ਵੈਨ ਜਿਹੜੀ ਟੂ ਵੀਲਰ ਚੁੱਕ ਸਕੇ। ਮੈਂ ਇਹ ਵੀ ਆਪਣੀ ਸ਼ਿਕਾਇਤ 'ਚ ਲਿਖਿਆ ਹੋਇਆ ਵੀ ਇਹ ਵੀ ਇੱਕ ਜਾਂਚ ਦਾ ਵਿਸ਼ੇ ਹੈ। ਜੇ ਆਪਾਂ ਸ਼ਹਿਰ ਨੂੰ ਐਨਕਰੋਚਮੈਂਟ ਤੋਂ ਮੁਕਤ ਕਰਾਉਣਾ ਸੀ, ਸਾਡੀ ਨੀਅਤ ਸਾਫ਼ ਸੀ ਇਹ ਮੈਡਮ ਅਮਨਦੀਪ ਕੌਰ ਦੀ, ਸਾਡੇ ਆਈਏਐਸ ਸੰਦੀਪ ਰਿਸ਼ੀ ਜੀ ਦੀ, ਸਾਡੇ ਧਰਮਿੰਦਰ ਸਿੰਘ ਜੀ ਅਸਟੇਟ ਅਫਸਰ ਦੀ, ਵੀ ਜੇ ਸ਼ਹਿਰ ਵਾਸਤੇ ਇਹਨਾਂ ਨੇ ਕੰਮ ਕਰਨਾ ਸੀ ਤੇ ਇਹਨਾਂ ਨੇ ਇਹ ਸ਼ਰਤ ਕਿਉਂ ਨਹੀਂ ਰੱਖੀ ਵੀ ਹਰ ਤਰ੍ਹਾਂ ਦੀ ਗੱਡੀ ਨੂੰ ਢੋ ਕਰਨ ਵਾਸਤੇ ਤੁਹਾਡੇ ਕੋਲ ਇੰਸਟਰੂਮੈਂਟ ਹੋਣੇ ਚਾਹੀਦੇ? ਸਿਰਫ ਛੋਟੀਆਂ ਗੱਡੀਆਂ ਵਾਸਤੇ ਇਹਨਾਂ ਨੇ ਛੋਟੀਆਂ ਤੇ ਕਰੇਨਾਂ ਵਾਲੀਆਂ ਵੈਨਾਂ ਲਗਾਤੀਆਂ ਬਸ।
ਬਹੁਤ ਵੱਡੀ ਗੱਲ ਕੀਤੀ ਹੈ, ਕਿਉਂਕਿ ਟ੍ਰੈਫਿਕ ਜਾਮ ਨਾ ਸਿਰਫ ਕਾਰਾਂ ਕਰਕੇ ਹੁੰਦਾ, ਟ੍ਰੈਫਿਕ ਜਾਮ ਕਰਨ ਲਈ ਟਰਾਲੀਆਂ ਵੀ ਨਜਾਇਜ਼ ਖਲੋਤੀਆਂ ਰਹਿੰਦੀਆਂ, ਕਈ ਵੱਡੀਆਂ ਗੱਡੀਆਂ ਵੀ ਖਲੋਤੀਆਂ ਰਹਿੰਦੀਆਂ, ਸਕੂਟਰ ਪਾਰਕਿੰਗ ਵੀ ਨਾ ਸਹੀ ਲੱਗੀ ਹੋਵੇ ਤਾਂ ਉਸ ਕਰਕੇ ਵੀ ਟ੍ਰੈਫਿਕ ਜਾਮ ਹੋ ਜਾਂਦਾ। ਲੇਕਿਨ ਇੱਥੇ ਸਿਰਫ ਟਾਰਗੇਟ ਕੀਤਾ ਜਾ ਰਿਹਾ ਕਾਰਾਂ ਨੂੰ, ਕਾਰਾਂ ਨੂੰ ਹੀ ਟੋ ਕਰਕੇ ਲਿਆ ਜਾਂਦਾ, ਕਿਉਂਕਿ ਉਹ ਸੌਫਟ ਬਟਰ ਦੀ ਤਰ੍ਹਾਂ ਹੁੰਦੇ ਆ ਕਾਰ ਉਹਨਾਂ, ਜਿਨ੍ਹਾਂ ਨੂੰ ਜਲਦੀ ਆਸਾਨੀ ਨਾਲ ਉਹਨਾਂ ਕੋਲੋਂ ਹਰਜਾਨਾ ਵਸੂਲਿਆ ਜਾ ਸਕਦਾ ਹੈ।
ਬਿਲਕੁਲ ਜੀ। ਦੂਸਰੀ ਗੱਲ ਹੈ, ਇੱਕ ਹੋਰ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕੈਲਾਸ਼ ਜੀ, ਇਹਦੇ 'ਚ ਇੱਕ ਟੈਂਡਰ ਦੀ ਸ਼ਰਤ ਰੱਖੀ ਹੋਈ ਹੈ ਇਹਨਾਂ ਨੇ ਵੀ ਜਿਹੜਾ ਹੈਗਾ ਕੰਟਰੈਕਟਰ ਉਹ ਕਾਰਪੋਰੇਸ਼ਨ ਕੋਲ ਜਗ੍ਹਾ ਲੈ ਕੇ ਤੇ ਉੱਥੇ ਬਕਾਇਦਾ ਟੀਨਾਂ ਲਗਾਏਗਾ, ਉੱਥੇ ਸੀਸੀਟੀਵੀ ਕੈਮਰੇ ਲੱਗਣਗੇ, ਉੱਥੇ ਚੌਂਕੀਦਾਰ ਰੱਖਿਆ ਜਾਏਗਾ, ਲੋਕਾਂ ਦੀਆਂ ਗੱਡੀਆਂ ਜਿਹੜੀਆਂ ਬੜੀਆਂ ਕੇਅਰਫੁਲੀ ਉੱਥੇ ਰੱਖੀਆਂ ਜਾਣਗੀਆਂ। ਪਰ ਇਹ ਹੈਰਾਨੀ ਦੀ ਗੱਲ ਹੈ ਵੀ ਸਾਡੇ ਮੈਡਮ ਅਮਨਦੀਪ ਕੌਰ ਜੀ ਜਿਹੜੇ ਐਸਪੀ ਟ੍ਰੈਫਿਕ ਹੈਗੇ ਆ, ਉਹ ਇਹਨੂੰ ਕੰਟਰੈਕਟਰ ਨੂੰ ਸਿੱਧੀ ਮਦਦ ਕਰਦੇ ਆ। ਆਪਣੇ ਆਫਿਸ ਜਿਹੜਾ ਉਹਨਾਂ ਨੇ ਨਵਾਂ police ਲਾਈਨ ਆਫਿਸ ਖੋਲ੍ਹਿਆ ਜਿਹੜਾ, ਵੈਸੇ ਤੇ ਉਹ ਵੀ ਕਬਜ਼ਾ ਨਜਾਇਜ਼, ਉਹ ਵੀ ਮੇਰੇ ਕੋਲ ਡਾਕੂਮੈਂਟ ਹੈਗੇ ਜੀ, ਤੇ ਉਹ
ਉਹ police ਟ੍ਰੈਫਿਕ ਆਫਿਸ ਵੀ ਕਬਜ਼ੇ 'ਚ ਹੈ, police ਵੀ ਕਬਜ਼ਾ।
ਬਿਲਕੁਲ ਕਬਜ਼ੇ 'ਚ, ਉਹ ਵੀ ਮੇਰੇ ਕੋਲ, ਉਹ ਹਾਈ ਕੋਰਟ ਦੇ ਆਰਡਰਾਂ ਦੇ ਮੁਤਾਬਕ ਦੋ ਹਜ਼ਾਰ ਸੋਲਾਂ ਹਾਈ ਕੋਰਟ ਦੇ ਆਰਡਰ ਆ, ਮਾਨਯੋਗ ਐਸਡੀਐਮ ਸਾਹਿਬ ਨੂੰ ਉਹਦੀ ਜ਼ਿੰਮੇਵਾਰੀ ਮਿਲੀ, ਉਹ ਆਪਾਂ ਫਿਰ ਖੁਲਾਸਾ ਕਰਾਂਗੇ। ਇਹ ਇਹ ਉੱਥੇ ਨਾਲ ਦੀ ਗਰਾਊਂਡ ਦੇ ਵਿੱਚ ਉਹਨਾਂ ਨੂੰ ਜਗ੍ਹਾ ਦਿੰਦੇ ਆ ਗੱਡੀਆਂ ਪਾਰਕ ਕਰਨ ਵਾਸਤੇ। ਤੇ ਦੂਸਰੀ ਗੱਲ, ਇੱਕ ਭੰਡਾਰੀ ਪੁਲ ਤੇ ਇਹਨਾਂ ਨੇ ਪਹਿਲੇ ਜਗ੍ਹਾ ਦਿੱਤੀ ਉਹਨਾਂ ਨੂੰ, ਬਾਅਦ 'ਚ ਜਦੋਂ ਰੌਲਾ ਪਿਆ, ਆਪਾਂ ਰੌਲਾ ਪਾਇਆ ਤੇ ਫਿਰ ਇਹਨਾਂ ਨੇ ਹਟਾਇਆ। ਹੁਣ ਇੱਕ ਸਰੂਪ ਰਾਣੀ ਕਾਲਜ ਦੇ ਸਾਹਮਣੇ ਉਹਨਾਂ ਨੂੰ ਜਗ੍ਹਾ ਦਿੱਤੀ। ਤੇ ਇੱਕ ਹੋਰ ਬੜੀ ਗੱਲ ਹੈ ਵੀ ਮੈਡਮ ਦਾ ਕੀ ਇੰਟਰਸਟ ਹੈ ਵੀ ਉਹ ਹਰ ਗੱਡੀ ਦੇ ਵਿੱਚ ਉਹਨਾਂ ਨੇ ਆਪਣਾ ਇੱਕ ਏਐਸਆਈ ਰੈਂਕ ਦਾ police ਅਫਸਰ ਬਿਠਾ ਰੱਖਿਆ। ਬਿਲਕੁਲ ਉਹਨੂੰ ਨਾਲ ਚਲਾਨ ਬੁੱਕ ਦਿੱਤੀ ਗਈ ਹੈ, ਨਾਲ ਉਹ ਵਿੱਚ ਬੈਠਾ ਹੈ, ਗੱਡੀਆਂ ਢੋਕਣ 'ਚ ਮਦਦ ਕਰਦਾ। ਜਦ ਠੇਕਾ ਪ੍ਰਾਈਵੇਟ ਹੈ, ਤੁਹਾਡਾ ਕੀ ਇੰਟਰਸਟ ਹੈ ਤੁਸੀਂ ਆਪਣੇ ਦਸ ਅਫਸਰ ਉਹਨਾਂ ਦੇ ਨਾਲ ਹਰ ਵੇਲੇ ਲਗਾ ਕੇ ਤੇ ਆਪਣਾ ਸਰਕਾਰ ਦਾ ਜਿਹੜਾ ਪੈਸਾ ਬਰਬਾਦ ਕਰ ਰਹੇ ਜੀ? ਉਹ ਅਫਸਰ ਦਾ ਕੰਮ ਹੈਗਾ ਯਾਤਾਯਾਤ, ਗੱਡੀ 'ਚ ਬਹਿ ਕੇ ਉਹ ਕਿਵੇਂ ਯਾਤਾਯਾਤ ਨੂੰ ਕੰਟਰੋਲ ਕਰ ਸਕੇਗਾ? ਇਹ ਜਵਾਬ ਦੇਵੇ ਸਾਨੂੰ।
ਦੂਸਰਾ ਮੇਰਾ ਤੁਹਾਡੇ ਕੋਲ ਸਵਾਲ ਕਿ ਡਿਪਾਰਟਮੈਂਟ ਕੋਲ ਇਸ ਤਰ੍ਹਾਂ ਦੀ ਕੋਈ ਲਿਸਟ ਹੈਗੀ ਹੈ ਕਿ ਕਿੰਨੀਆਂ ਟੋ ਵੈਨ ਟੋਟਲ ਹੈਗੀਆਂ, ਉਹਨਾਂ ਦੇ ਗੱਡੀ ਦੇ ਨੰਬਰ ਕੀ ਹੈ, ਕਿਹੜੀ ਕਿਹੜੀ?
ਬਿਲਕੁਲ ਜੀ, ਇਹ ਡੇਟ ਅੱਠ ਨੌ ਦੋ ਹਜ਼ਾਰ ਤੇਈ ਨੂੰ ਮੈਂ ਮਾਨਯੋਗ ਡੀਸੀਪੀ ਲਾਅ ਐਂਡ ਆਰਡਰ ਨੂੰ ਇੱਕ ਸ਼ਿਕਾਇਤ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਮੈਡਮ ਐਸਪੀ ਨੂੰ, ਐਸਪੀ ਮੈਡਮ ਅਮਨਦੀਪ ਕੌਰ ਨੂੰ ਤੇ ਧਰਮਿੰਦਰ ਨੂੰ ਬੁਲਾਇਆ ਸੀ। ਉਹ 'ਚ ਮੈਂ ਸਾਰੇ ਪੁਆਇੰਟ ਰੇਜ਼ ਕੀਤੇ ਸੀ ਵੀ ਮੈਨੂੰ ਇਹਨਾਂ ਦੇ ਆਰਸੀਆਂ, ਇਹ ਗੱਡੀਆਂ ਜਿਹੜੀਆਂ ਚੱਲ ਰਹੀਆਂ, ਇਹਨਾਂ ਦੀਆਂ ਆਰਸੀਆਂ, ਇਹਨਾਂ ਦੇ ਪ੍ਰਦੂਸ਼ਣ ਸਰਟੀਫਿਕੇਟ, ਇਹਨਾਂ ਦੇ ਜਿਹੜੇ ਕਾਫੀ ਮੈਂ ਸਾਰਾ ਇਹਨਾਂ ਕੋਲ ਮੰਗਿਆ ਸੀ ਡਾਟਾ। ਪਰ ਇਹ ਮੈਡਮ ਸਾਡੇ ਜਿਹੜੇ ਅ, ਅਮਨਦੀਪ ਕੌਰ ਜੀ, ਜਿਹੜੇ ਐਸਪੀ ਟ੍ਰੈਫਿਕ ਹੈ, ਅੱਜ ਤੱਕ ਉਸ ਮੁੱਦੇ ਤੇ ਚੁੱਪ ਹੈ। ਇਹਨਾਂ ਨੇ ਕੋਈ ਜਵਾਬ ਨਹੀਂ ਫਾਈਲ ਕੀਤਾ। ਅੱਠ ਨੌ ਦੋ ਹਜ਼ਾਰ ਤੇਈ ਦੀ ਸ਼ਿਕਾਇਤ ਹੈ। ਤੇ ਦੂਸਰੀ ਇੱਕ ਹੋਰ ਚੀਜ਼, ਡੀਸੀਪੀ ਲਾਅ ਐਂਡ ਆਰਡਰ ਉਸ ਵੇਲੇ ਦੇ ਪਰਮਿੰਦਰ ਸਿੰਘ ਬਡਾਲ ਨੇ ਇਹਨਾਂ ਨੂੰ ਫਟਕਾਰ ਵੀ ਲਾਈ ਸੀ, ਕਿਉਂਕਿ ਇਹਨਾਂ ਨੇ ਇਹ ਜਿਹੜੀ ਸਟੇਟ ਅਫਸਰ ਨੇ ਦਸ ਤਰੀਕ ਨੂੰ ਲੈਟਰ ਕੱਢੀ ਸੀ, ਇਹਨਾਂ ਨੇ ਸਿੱਧੇ ਸਿੱਧੇ ਨਾਂ ਲਿਖ ਦਿੱਤਾ ਸੀ ਵੀ ਇਹ ਜਿਹੜੀਆਂ ਦਸ ਗੱਡੀਆਂ ਇਹ ਡੀਸੀਪੀ ਲਾਅ ਐਂਡ ਆਰਡਰ ਨੂੰ ਆਪਾਂ ਦੇ ਰਹੇ ਆ। ਤੇ ਜਦ ਕਿ ਡੀਸੀ ਸਾਹਿਬ ਨੇ ਕਿਹਾ ਸੀ ਵੀ ਇਹ ਲੈਟਰ ਮੈਨੂੰ ਅੱਜ ਤੱਕ ਨਹੀਂ ਆਈ ਆਫੀਸ਼ੀਅਲੀ, ਇਹ ਲੈਟਰ ਤੁਹਾਡੇ ਕੋਲ ਆਫਿਸ ਹੀ ਹੈ, ਮੈਨੂੰ ਮੇਰਾ ਨਾਮ ਇਹਦੇ ਵਿੱਚ ਕਿਉਂ ਲਿਖਿਆ ਗਿਆ? ਉਹਨਾਂ ਨੇ ਬੁਲਾ ਕੇ ਮੈਡਮ ਅਮਨਦੀਪ ਕੌਰ ਅਤੇ ਇਹ ਜਿਹੜੇ ਸਾਡੇ ਸਟੇਟ ਅਫਸਰ ਧਰਮਿੰਦਰ ਸਿੰਘ ਜੀ ਦੀ ਕਲਾਸ ਵੀ ਲਾਈ ਤੇ ਝਾੜ ਵੀ ਲਗਾਈ ਸੀ ਵੀ ਇਹ ਲੈਟਰ 'ਚ ਮੇਰਾ ਨਾਂ ਕੱਢੋ, ਪਰ ਅੱਜ ਤੱਕ ਉਹਨਾਂ ਦਾ ਨਾਮ ਹੀ ਨਹੀਂ ਕੱਢਿਆ ਗਿਆ। ਇਹ ਗੱਲ ਦੀ ਪੁਸ਼ਟੀ ਤੁਸੀਂ ਉਹਨਾਂ ਨੂੰ ਫੋਨ ਕਰਕੇ ਵੀ ਪੁੱਛ ਸਕਦੇ ਜੀ।
ਯਾਨੀ ਕਿ ਇਹ ਬਹੁਤ ਵੱਡਾ ਇੱਕ ਨੈਕਸਸ ਚੱਲ ਰਿਹਾ, ਜਿੱਥੇ ਕਿ ਸ਼ਹਿਰ ਵਾਸੀਆਂ ਦੇ ਜੇਬ ਤੇ ਬੋਝ ਪਾਇਆ ਜਾ ਰਿਹਾ, ਤਾਂ ਦੂਸਰੇ ਕੀ ਕਿ ਸ਼ਹਿਰ ਨੂੰ ਕਲੀਨ ਕਰਨ ਦੇ ਚੱਕਰ 'ਚ ਹਰਾਸਮੈਂਟ ਨਾਮ ਦਾ ਜਿਹੜਾ ਵਰਡ ਯੂਜ਼ ਕਰਨਾ ਤੇ ਉਹ ਗਲਤ ਨਹੀਂ ਹੋਏਗਾ, ਜਿਹੜਾ ਕਿ ਹਰਾਸ ਕੀਤਾ ਜਾ ਰਿਹਾ ਲੋਕਾਂ ਨੂੰ। ਦੂਸਰੀ ਮਿਲੀ ਭੁਗਤ ਕਰਕੇ ਇੱਕ ਦੂਸਰੇ ਨੂੰ ਫਾਇਦਾ ਕਰਾਇਆ ਜਾ ਰਿਹਾ, ਯਾਨੀ ਕਿ ਆਪਸ 'ਚ ਹੀ ਇੱਕ ਦੂਸਰੇ ਡਿਪਾਰਟਮੈਂਟ ਨੂੰ ਵੀ ਚਪਤ ਲਗਾਈ ਜਾ ਰਹੀ ਹੈ ਕਿ ਡਿਪਾਰਟਮੈਂਟ ਦੇ ਜਿਹੜੇ ਅ, ਅ, ਅਹੁਦੇਦਾਰ ਹੈਗੇ ਆ, ਉਹਨਾਂ ਨੂੰ ਵੀ ਇਸ ਲੈਟਰ ਦਾ ਪਤਾ ਤੱਕ ਨਹੀਂ ਹੈਗਾ। ਤੇ ਦੂਸਰੀ ਗੱਲ ਕਰੀਏ, ਜਿਸ ਤਰ੍ਹਾਂ ਕਿ ਟੈਂਡਰ ਦੇ ਕੰਟਰੈਕਟਰ ਨੂੰ ਟੈਂਡਰ ਲੈਣ ਤੋਂ ਬਾਅਦ ਇੱਕ ਜਗ੍ਹਾ ਪ੍ਰੋਵਾਈਡ ਕਰਨੀ ਸੀ ਕਾਰਪੋਰੇਸ਼ਨ ਨੇ, ਉੱਥੇ ਸ਼ੈੱਡ ਦੀ ਪ੍ਰੋਵੀਜ਼ਨ ਜਿਹੜੀ ਟੈਂਡਰ ਜਾਂ ਹੋਲਡਰ ਨੂੰ ਖੁਦ ਕਰਾਣੀ ਪੈਣੀ ਸੀ, ਸੀਸੀਟੀਵੀ ਲਗਾਉਣੇ ਪੈਣੀ ਸੀ। ਇਸ ਤਰ੍ਹਾਂ ਦੀ ਸਪੇਸ ਵੀ ਕੋਈ ਨਹੀਂ ਹਜੇ ਤੱਕ ਨਾ ਅਲਾਟ ਹੋਈ ਤੇ ਨਾ ਹੀ ਉਸ ਟੈਂਡਰ ਓਨਰ ਵੱਲੋਂ ਇਸ ਤਰ੍ਹਾਂ ਦੀ ਸਪੇਸ ਕੋਈ ਲਿੱਤੀ ਗਈ ਹੈ। ਦੂਸਰੀ ਗੱਲ ਕਰੀਏ, ਜਿਸ ਤਰ੍ਹਾਂ ਕਿ ਸ਼ਹਿਰ ਵਾਸੀਆਂ ਨੂੰ ਹਰ ਵਾਰ ਚਪਤ ਲੱਗ ਜਾਂਦੀ ਹੈ, ਗੱਡੀਆਂ ਟੋ ਕਰਕੇ ਲੈ ਜਾਂਦੀ ਹੈ, ਕੀ ਇਹ ਜ਼ਰੂਰੀ ਵੀ ਹੈ ਕਿ ਜਿਹੜੀ ਗੱਡੀਆਂ ਟੋ ਕਰਕੇ ਲੈ ਜਾਂਦੇ ਪਏ ਉਹਨਾਂ ਦੇ ਕਾਗਜ਼ ਪੂਰੇ ਹੈਗੇ ਕਿ ਨਹੀਂ ਹੈਗੇ?
ਬਿਲਕੁਲ ਜੀ, ਮੈਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗਾ ਵੀ ਇਹ ਮੁੱਦਾ ਸਾਡਾ ਮੇਰਾ ਇਕੱਲੇ ਦਾ ਨਹੀਂ ਹੈ, ਸਾਡੇ ਸਾਰੇ ਸ਼ਹਿਰ ਵਾਸੀਆਂ ਦਾ। ਆਪਾਂ ਤੰਗ ਪਰੇਸ਼ਾਨ ਹੋ ਰਹੇ ਹਾਂ। ਕਿਸੇ ਕਿਸੇ ਨੂੰ ਆਰਥਿਕ ਫਾਇਦਾ ਪਹੁੰਚਾਉਣ ਵਾਸਤੇ ਜਿਹੜੇ ਸਾਡੇ ਸਰਕਾਰੀ ਅਫਸਰ ਆ ਕਿਸ ਹੱਦ ਤੱਕ ਜਾਣਗੇ ਆ, ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਉਹ ਪਹੁੰਚ ਵੀ ਗਏ ਆ। ਹੁਣ ਤੱਕ ਪੰਜਾਹ ਲੱਖ ਤੋਂ ਉੱਪਰ ਜਿਹੜੀ ਹੈ ਇਹ ਜਿਹੜੀ ਪ੍ਰਾਈਵੇਟ ਫਰਮ ਹੈ ਵਸੂਲ ਚੁੱਕੀ ਸਾਡੇ ਸ਼ਹਿਰ ਵਾਸੀਆਂ ਤੋਂ। ਇਹ ਇਹਨਾਂ ਕੋਲ ਵਾਪਸ ਲਿਆਉਣ ਦੀ ਵੀ ਕੋਸ਼ਿਸ਼ ਕਰਾਂਗੇ ਆਪਾਂ। ਪਰ ਮੈਂ ਸਭ ਨੂੰ ਅਪੀਲ ਕਰਾਂਗਾ, ਜਿਹੜੀ ਗੱਡੀ ਤੁਹਾਡੀ ਗੱਡੀ ਨੂੰ ਢੋ ਕਰਦੀ ਹੈ, ਉਹ ਗੱਡੀ ਦੇ ਕਾਗਜ਼ਾਂ ਦੀ ਪਹਿਲੇ ਮੰਗ ਕਰੋ, ਉਹ ਗੱਡੀ ਦੀ ਪਹਿਲੇ ਨੰਬਰ ਪਲੇਟ ਚੈੱਕ ਕਰੋ, ਉਹ ਗੱਡੀ ਦੇ ਪੋਲੂਸ਼ਨ ਸਰਟੀਫਿਕੇਟ ਚੈੱਕ ਕਰੋ, ਉਹਦੀ ਇੰਸ਼ੋਰੈਂਸ, ਜਿਹੜਾ ਵਿੱਚ ਅਫਸਰ ਬੈਠਾ ਉਹਦੀ ਵੀਡੀਓ ਬਣਾਓ, ਉਹਦੀ ਵੀਡੀਓ ਬਣਾ ਕੇ ਸਰਕਾਰ ਨੂੰ ਪਾਓ, ਸਾਨੂੰ ਪਾਓ, ਅਸੀਂ ਅੱਗੇ ਪਹੁੰਚਾਵਾਂਗੇ। ਇਹਨਾਂ ਨੂੰ ਇਹ ਇਸ ਤਰ੍ਹਾਂ ਨਹੀਂ ਨਕੇਲ ਪੈਣੀ, ਆਪਾਂ ਮਿਲ ਕੇ ਨਕੇਲ ਪਾ ਸਕਦੇ ਹਾਂ। ਸਾਰੇ ਸਾਥ ਦਿਓ, ਇਹ ਮੁੱਦਾ ਸਾਰਿਆਂ ਦਾ ਸਾਡਾ ਸਾਂਝਾ ਹੈ। ਇਹ ਕਰਪਸ਼ਨ ਦੇ ਖਿਲਾਫ ਸਾਰੇ ਬੋਲੋ।
ਤੇ ਕਰਪਸ਼ਨ ਦੀ ਲੜਾਈ ਦੇ ਵਿੱਚ ਤੁਸੀਂ ਸਾਡਾ ਵੀ ਸਾਥ ਦਿਓ, ਸਾਡੇ ਨਾਲ ਹੱਥ ਜੋੜ ਕੇ ਸਾਡੇ ਨਾਲ ਤੁਰੋ ਤੇ ਆਪਾਂ ਇਸ ਲੜਾਈ ਨੂੰ ਅੱਗੇ ਤੱਕ ਲੈ ਜਾਵਾਂਗੇ ਤੇ ਦੇਖਣਾ ਹੋਵੇਗਾ ਜਨਤਾ ਇਸ ਦਾ ਜਵਾਬ ਕਿਸ ਤਰ੍ਹਾਂ ਦਿੰਦੀ ਹੈ। ਜੈ ਹਿੰਦ, ਜੈ ਭਾਰਤ।